ਛੜਾ ਯੂਨੀਅਨ ਦੇ ਮੈਂਬਰਾਂ ਨੇ ਪੈਲਸਾਂ ਮੂਹਰੇ ਧਰਨਾ ਦਿੰਦੇ ਹੋਏ ਕਿਹਾ, ਜੋ ਅੱਜ ਕੱਲ੍ਹ ਹੋ ਰਹੇ ਨੇ ਵਿਆਹ, ਇਹ ਵਿਆਹ ਨਹੀਂ, ਇਹ ਹੋ ਰਹੀ ਹੈ ਸਾਡੇ ਚਾਵਾਂ ਦੀ ਭਰੂਣ ਹੱਤਿਆ ਤੇ ਸਾਨੂੰ ਛੜਾ ਛੜਾ ਕਹਿ ਕੇ ਚਿੜਾਉਣ ਵਾਲਿਆਂ ਦੇ ਵਧ ਰਹੇ ਨੇ ਹੌਸਲੇ। ਛੜਾ ਯੂਨੀਅਨ ਦੇ ਮੈਂਬਰਾਂ ਨੇ ਕਿਹਾ, ਅੱਜ ਕੱਲ੍ਹ 16-16, 18-18 ਸਾਲਾਂ ਦੇ ਬੱਚੇ ਕਰਵਾ ਰਹੇ ਨੇ ਵਿਆਹ ਤੇ ਅਸੀਂ ਉਹਨਾਂ ਹੀ ਵਿਆਹਾਂ ਦੇ ਵਿੱਚ ਬੇਲ ਵਾਲੇ ਭਾਂਡੇ ਇਕੱਠੇ ਕਰਦੇ ਨੂੰ ਸਾਨੂੰ ਆ ਰਹੀ ਹੈ ਘਣੀ ਸ਼ਰਮ। ਛੜਾ ਯੂਨੀਅਨ ਦੇ ਮੈਂਬਰਾਂ ਨੇ ਇਹ ਵੀ ਕਿਹਾ, ਕਹਿੰਦੇ ਕੁੜੀ ਵਾਲਿਆਂ ਦਾ ਕੋਈ ਕਸੂਰ ਨਹੀਂ, ਜਦ ਅਮਰੂਦਾਂ ਦੇ ਭਾਅ ਦੇ ਵਿੱਚ ਮਿਲ ਰਿਹਾ ਹੋਵੇ ਡਰੈਗਨ ਫਰੂਟ ਤਾਂ ਫਿਰ ਕਿਉਂ ਮਾਰਨਗੇ ਲੋਕ ਅਮਰੂਦਾਂ ਨਾਲ ਟੱਕਰਾਂ। ਛੜਾ ਯੂਨੀਅਨ ਦੇ ਮੈਂਬਰਾਂ ਨੇ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਤੁਹਾਡੇ ਤਾਂ ਤਕਰੀਬਨ ਤਕਰੀਬਨ ਸਾਰੇ ਐਮਐਲਏ ਮੰਤਰੀਆਂ ਦੇ ਵਿਆਹ ਹੋ ਚੁੱਕੇ ਨੇ, ਹੁਣ ਸਾਡੇ ਬਾਰੇ ਸੋਚਿਆ ਜਾਵੇ। ਅਸੀਂ ਤੁਹਾਡੇ ਨਾਲ ਕਰਦੇ ਹਾਂ ਵਾਅਦਾ, ਅਸੀਂ ਆਪ ਤੇ ਸਾਡੇ ਹੋਣ ਵਾਲੇ ਬੱਚਿਆਂ ਤੋਂ 50 ਸਾਲਾਂ ਤੱਕ ਤੁਹਾਨੂੰ ਪੱਕੀਆਂ ਪਾਵਾਂਗੇ ਵੋਟਾਂ। ਛੜਾ ਯੂਨੀਅਨ ਦੇ ਮੈਂਬਰਾਂ ਨੇ ਕਿਹਾ ਕਿ ਅਸੀਂ ਚਾਚੀਆਂ, ਤਾਈਆਂ, ਮਾਸੀਆਂ, ਭੂਆ, ਭਾਬੀਆਂ ਦੀਆਂ ਮਿੰਨਤਾਂ ਕਰ ਕਰ ਤਾਂ ਹੰਭ ਚੁੱਕੇ ਹਾਂ, ਹੁਣ ਸਾਨੂੰ ਪੰਜਾਬ ਸਰਕਾਰ ਤੋਂ ਹੀ ਇੱਕੋ ਇੱਕ ਆਸ। ਮੈਂਬਰਾਂ ਨੇ ਇਹ ਵੀ ਕਿਹਾ, ਜੇਕਰ ਸਰਕਾਰ ਨੇ ਸਾਡਾ ਸਾਥ ਨਾ ਦਿੱਤਾ ਤਾਂ ਅਸੀਂ ਰੋਸ ਮਾਰਚ ਕਰਾਂਗੇ ਤੇਜ਼, ਫਿਰ 25 ਸਾਲਾਂ ਤੋਂ ਘੱਟ ਵਿਆਹ ਕਰਵਾਉਣ ਵਾਲਿਆਂ ਦੀ ਕਰਾਂਗੇ ਕੰਬਲ ਕੁੱਟ ਤੇ ਕੱਢਾਂਗੇ ਗੰਦੀਆਂ ਗੰਦੀਆਂ ਗਾਲਾਂ। ਫਿਰ ਅੱਜ ਦੇ ਪ੍ਰੋਗਰਾਮ ਵਿੱਚ ਇੰਨੀ, ਹੋਰ ਖਬਰਾਂ ਲੈ ਕੇ ਜਲਦੀ ਹਾਜ਼ਰ ਹੋਵਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।